ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਤੇ ਸਵਾਰੀ ਸਾਧ ਸੰਗਤ ਜੀ, ਬੇਨਤੀ ਹੈ ਆਪ ਵੱਡਿਆਂ ਭਾਗਾਂ ਵਾਲੇ ਜੇ ਮੇਰੇ ਸਰਵਰੇ ਕਾਇਨਾਤ
Incoming voice call from Gulati Alisaya Yukamana. Incoming voice call from Gulati Alisaya Yukamana. Incoming voice call from Gulati Alisaya.
ਸਰਵਰੇ ਕਾਇਨਾਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਜੋ ਸ਼ਹੀਦੀ ਸਮਾਗਮ ਪ੍ਰਾਰੰਭ ਕੀਤੇ ਗਏ ਹਨ। ਕੱਲ੍ਹ ਰੋਜ਼ ਤੋਂ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਆ, ਸੋ ਹੁਣ ਬਾਣੀ ਦੇ ਜਾਪ ਮੱਧ ਵਿੱਚ ਆਉਣ ਵਾਲੇ ਆ। ਸੋ ਨਾਲੇ ਗੁਰੂ ਕਾ ਲੰਗਰ ਜਿਹੜਾ ਤਿਆਰ ਕਰਨਾ, ਸੇਵਾਦਾਰਾਂ ਨੂੰ ਬੇਨਤੀ ਆ ਕਿ ਭਾਈ ਆਓ, ਗੁਰੂ ਦੇ ਖੁਸ਼ੇ ਲਵੋ, ਗੁਰੂ ਗਰੀਬ ਨਵਾਜ ਜੀ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ। ਸੋ ਭਾਈ ਮਾਧੂ ਵੀ ਆਉਣ ਵਾਲਾ ਵਾ ਤੇ ਆਪਾਂ ਆ ਕੇ ਸੇਵਾ ਕਰੀਏ, ਨਾਲੇ ਮਾਧੀ ਅਰਦਾਸ ਵਿੱਚ ਸ਼ਾਮਲ ਹੋਈਏ। ਸੋ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ तो ਹਯਾਤ ਵਹ ਮੌਤ ਵੀ ਹਯਾਤ ਹੈ। बस एक हिंद में तीर्थ है यात्रा के लिए, बताए बाप ने बच्चे जहां खुदा के लिए। ਭਾਈ ਸੰਗਤਾਂ ਛੇਤੀ ਛੇਤੀ ਦਰਬਾਰ 'ਚ ਪੁੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।